ਹਾਂਜੀ ਦੋਸਤੋ, ਅੱਜ ਪਹੁੰਚੇ ਹੋਏ ਸੀਗੇ ਹੌਲੇ ਮਹੱਲੇ ਤੇ, ਜਿੱਥੇ ਕਿ ਨਾ ਇੱਕ ਟਰੈਲੀ ਆਈ ਹੋਈ ਆ, ਲੋਕਾਂ ਦੀ ਦਿੱਖ ਦਾ ਕਾਰਨ ਬਣੀ ਹੋਈ ਹੈ। ਦਿਖਾਉਂਦੇ ਆ ਤੁਹਾਨੂੰ PB 46 ਨੌ ਸ਼ਹਿਰੀਏ ਤੇ ਬਾਈਆਂ ਨਾਲ ਕਰਦੇ ਆ ਗੱਲਬਾਤ। ਬਾਈ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਤਰਨਤਾਰਨ ਏਰੀਏ ਤੋਂ ਜੀ, ਨੌਸ਼ਹਿਰਾ ਪੰਨੂਆਂ ਪਿੰਡ ਆ ਜੀ। ਉੱਥੋਂ ਜੀ।
ਅੱਛਾ ਜੀ। ਆਪਣਾ ਨਾਮ ਕੀ ਦੱਸਿਆ ਤੁਸੀਂ?
ਨਾਮ ਮੇਰਾ ਪ੍ਰਭਦੀਪ ਸਿੰਘ ਜੀ।
ਪ੍ਰਭਦੀਪ ਸਿੰਘ। ਅੱਛਾ ਜੀ, ਇਹ ਜਿਹੜੀ ਟਰੈਲੀ ਆ, ਇਹ ਬੜੀ ਜਿਹੜੀ ਕਿ ਦਿੱਖ ਦਾ ਕਾਰਨ ਬਣੀ ਹੋਈ ਆ, ਬਹੁਤ ਸੋਹਣੀ ਲੱਗਦੀ ਹੈ, ਜਿਵੇਂ ਕਿ ਨਾ ਝੂਮਰ, ਜਿਵੇਂ ਕਿ ਦੇਖ ਸਕਦੇ ਹੋ ਨਾ, ਵੀਡੀਓ ਵਿੱਚ ਦਿਖਾ ਰਹੇ ਆਪਾਂ। ਆਹ ਦੇਖੋ ਜੀ।
ਇਹ ਸਾਰੇ ਜਿੰਨੇ ਵੀ ਆਪਣੇ ਭਰਾ ਆ ਹਨਾ, ਜਿੰਨੇ ਸਾਡੇ ਨਾਲ ਜਿੰਨੇ ਟਰਾਲੀ ਤੇ ਆਏ ਆ, ਇਹ ਸਾਰਿਆਂ ਵੀਰਾਂ ਦੇ ਸੰਯੋਗ ਨਾਲ ਟਰਾਲੀ ਬਣੀ ਆ।
ਹਾਂਜੀ, ਅੱਛਾ, ਫੜ ਲਓ ਜੀ ਮਾੜਾ।
ਹਾਂਜੀ, ਸਾਰਿਆਂ ਵੀਰਾਂ ਦੇ ਸੰਯੋਗ ਨਾਲ ਟਰਾਲੀ ਬਣੀ, ਜਿੰਨੇ ਵੀਰ ਆਪਣੇ ਇਹਦੇ ਨਾਲ ਟਰਾਲੀ 'ਚ ਆਏ ਆ।
ਅੱਛਾ ਜੀ।
ਹਾਂਜੀ।
ਵੀਰਾਂ ਦਾ ਵੀ ਨਾਮ ਦੱਸ ਦਿਓ ਜੀ।
ਹਾਂਜੀ, ਦੱਸੋ ਜੀ।
ਮੇਰਾ ਨਾਮ ਹੈਗਾ ਜਸ਼ਨਪ੍ਰੀਤ ਜੀ।
ਅੱਛਾ ਜੀ।
ਹਾਂਜੀ, ਨੌਸ਼ਹਿਰਾ ਪੰਨੂਆਂ ਪਿੰਡ ਹੈ ਜੀ ਮੇਰਾ।
ਅੱਛਾ ਜੀ।
ਹਾਂਜੀ, ਸਾਰਿਆਂ ਨੇ ਰਲ ਮਿਲ ਕੇ ਟਰਾਲੀ ਬਣਾਈ ਹੈ। 2.5 ਲੱਖ ਰੁਪਇਆ ਖਰਚਾ ਆਇਆ ਟਰਾਲੀ ਤੇ ਸਾਰਾ ਕੁੱਲ।
ਹਾਂਜੀ।
ਹਾਂਜੀ।
ਹਾਂਜੀ, ਭਿੰਡਰਾਂ ਵਾਲੇ ਸੰਤਾਂ ਦੀ ਭਿੰਡਰਾਂ ਵਾਲੇ ਸੰਤਾਂ ਦੀ ਵੀ ਤਸਵੀਰ ਲੱਗੀ ਹੋਈ ਹੈ, ਜਿਵੇਂ ਬਾਬਾ ਜਰਨੈਲ ਸਿੰਘ ਜੀ ਤਸਵੀਰ ਡਰਾਵੇ ਬੈਰੀ ਨੂੰ ਹੈ।
ਭਿੰਡਰਾਂ ਵਾਲੇ ਆ ਜੀ। ਸਾਲੇ ਹਾਂਜੀ, ਹਾਂਜੀ, ਸਹੀ ਗੱਲ ਜੀ।
ਆਹ ਦੇਖੋ ਜੀ, ਇਹ ਸੀਸਾ, ਇਹ ਕਾਫੀ ਖਰਚਾ ਲੱਗਦਾ ਨਾ ਜੀ।
ਟੋਟਲ ਸਾਰਾ ਕੁਝ ਏਸੀ ਉਸੀ ਵਗੈਰਾ ਸਾਰਾ ਕੁਝ ਲੱਗਿਆ ਵਿੱਚ ਜੀ।
ਏਸੀ ਵੀ ਲੱਗਾ ਜੀ, ਸਭ ਕੁਝ ਲੱਗਾ ਆਪਣੀ ਟਰਾਲੀ 'ਚ।
ਅੱਛਾ ਜੀ, ਕਰਦਾ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਨੇੜੇ।
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ,
LCD
LCD ਲਾਈ ਸੀ।
ਆਹ ਲੱਸ ਲੱਸ ਕਰਦੀ ਆ ਟਰੈਲੀ।
ਹਾਂਜੀ,
ਪੂਰੀ
ਕਿੰਨਾ ਖਰਚਾ ਆ ਗਿਆ ਵੀਰ ਜੀ ਟਰੈਲੀ ਤੇ?
ਪੂਰਾ ਟੋਟਲ 2.5 ਲੱਖ ਰੁਪਈਆ ਖਰਚਾ ਆ ਗਿਆ ਜੀ ਇੱਥੇ।
ਅੱਛਾ ਜੀ, ਟਰੈਲੀ ਤੋਂ ਬਗੈਰ?
ਹਾਂ, ਨਹੀਂ, ਹਾਂਜੀ, ਟਰਾਲੀ ਤੋਂ ਬਿਨਾਂ।
ਹਾਂਜੀ, ਟਰੈਲੀ
ਟਰਾਲੀ ਤੋਂ ਬਗੈਰ।
ਟਰਾਲੀ ਪਾ ਕੇ ਫਿਰ ਹੋ ਗਿਆ 3 ਲੱਖ।
ਟਰੈਲੀ ਜੀ, ਟਰੈਲੀ ਕਿੰਨੇ ਦੀ ਪਈ ਆ?
ਹਾਂਜੀ, ਟਰਾਲੀ ਤੇ ਚਲੋ ਘਰ ਦੀ ਆ, ਉਹਦੀ ਤੇ ਆਪਣੀ ਚੱਕਰ ਨਹੀਂ।
280 ਦੀ ਟਰਾਲੀ ਆ।
ਹਾਂ, 280 ਟੋਟਲ 5 ਲੱਖ ਰੁਪਈਆ ਕਹਿ ਲਓ ਆਪਾਂ।
280 ਦੀ ਟਰਾਲੀ ਆ, 14 ਫੁੱਟੀ ਆ ਜੀ, 14 7।
ਇਹ ਫਿਰ ਜਿਵੇਂ ਤੁਸੀਂ ਕਿਤੇ ਪ੍ਰੋਗਰਾਮ ਦਾ ਜਿਵੇਂ ਇਸੇ ਵਾਸਤੇ ਰੱਖੀ ਵੀ ਹੋਗੀ ਨਾ ਜੀ ਇਹ?
ਇਹ ਆ ਜੀ, ਇਹ ਪੱਕੀ ਰੱਖ ਲਈ ਹੈ ਜੀ ਟਰਾਲੀ।
ਹਾਂਜੀ, ਪੱਕੀ ਇਹ ਅੰਦਰ ਲਾ ਦਈਦੀ ਇਦਾਂ ਹੀ,
ਇਹ ਗੁਰਦੁਆਰੇ ਜਿੱਥੇ ਵੀ ਮੇਲਾ, ਜਿੱਥੇ ਵੀ ਉੱਥੇ ਟਰਾਲੀ ਜਾਊਗੀ ਇਹ।
ਅੱਛਾ ਜੀ।
ਹਾਂਜੀ,
ਇਹ ਬਾਅਦ ਚ ਅੰਦਰ ਲਾ ਦਈਦੀ ਆ।
ਅੱਛਾ ਜੀ,
ਹਾਂਜੀ,
ਇਹ ਫਿਕਸ ਕੀਤਾ ਸਾਰਾ ਕੁਝ, ਪੱਕਾ ਹੀ ਲਾਤਾ।
ਆਹ ਦੇਖੋ ਬਾਈ, ਬਾ ਕਮਾਲ ਟਰੈਲੀ, ਭੁੱਖ ਲੈਂਦੀ ਆ, ਦਿਲ ਕਰਦਾ ਵਾਰ-ਵਾਰ ਦੇਖੀ ਜਾਈਏ।
ਹਾਂਜੀ,
ਜਿਹੜੀਆਂ ਵੱਡੀਆਂ ਵੱਡੇ ਤਾਜ ਮਹਿਲ ਵੀ ਇਹਦੇ ਮੂਹਰੇ ਫਿੱਕੇ ਪੈਂਦੇ ਨੇ।
ਅਗਲੇ ਅਗਲੇ ਹੋਲੇ ਮਹੱਲੇ ਤੇ ਆਪਾਂ ਇਹ ਤੋਂ ਵੀ ਵੱਡੀ ਟਰਾਲੀ ਲੈ ਕੇ ਆਵਾਂਗੇ ਜੀ।
ਹੈਂ। ਅੱਛਾ ਜੀ।
ਹਾਂਜੀ, ਅਗਲੇ ਬਾਬਾ ਜੀ ਕਰਨ ਕਿਰਪਾ, 30 ਫੁੱਟੀ ਟਰਾਲੀ ਲਿਆਵਾਂਗੇ ਆਪਾਂ।
ਲੰਬੀ
ਹਾਂਜੀ ਹਾਂ, ਜ਼ਰੂਰ ਜੀ, ਜ਼ਰੂਰ ਕਰਨਾ ਜੀ।
ਹਾਂਜੀ, 30
ਡਬਲ ਟਰਾਲੀ,
ਹਾਂਜੀ ਹਾਂ,
ਜਾਂ 40 ਫੁੱਟੀ ਲਿਆਵਾਂਗੇ, ਬਾਬਾ ਕਰਨ ਕਿਰਪਾ ਕਰੇ, ਉਹ ਤਿਆਰ ਕਰ ਕਰੇ।
ਮਹਾਰਾਜ ਕਿਰਪਾ ਕਰੇ ਜੀ। ਇੱਕ ਟਰੈਕਟਰ ਵੀ ਨਵਾਂ ਆਊਗਾ, ਟਰਾਲੀ ਵੀ ਨਵੀਂ ਆਊਗੀ, ਫੇਰ ਇਦਾਂ ਹੀ ਲੈ ਕੇ ਆਵਾਂਗੇ ਤਿਆਰ ਕਰਕੇ।
ਬਹੁਤ ਵਧੀਆ ਜੀ।
ਅਗਲੇ ਵਾਰੀ ਦੋ ਲੈ ਕੇ ਆਵਾਂਗੇ, ਇੱਕ ਇਹ ਤੇ ਇੱਕ ਉਹ, ਬਾਬੇ ਜੀ ਕਰਨ ਕਿਰਪਾ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਸੋਹਣੀ ਟਰੈਲੀ ਹੈ। ਦੇਖੋ ਜੀ, ਸੀਸੇ ਲੱਗੇ ਹੋਏ ਨੇ ਜਿਵੇਂ ਕਿ ਨਾ, ਤੇ ਝੂਮਰ ਬਹੁਤ ਹੀ ਪਿਆਰਾ, ਜਿਵੇਂ ਇਸ ਦੇ ਵਿੱਚ ਡਾਇਮੰਡ ਜੜੇ ਹੋਣ, ਜਿਵੇਂ ਨਾ ਡਾਇਮੰਡ ਜੜੇ ਹੁੰਦੇ ਨੇ, ਇਸ ਤਰ੍ਹਾਂ ਦਾ ਝੂਮਰ ਆ।
ਟਰਾਲੀ ਵੇਖਣੇ ਆ।
ਇਹ ਝੂਮਰ ਉੱਪਰ ਕਿੰਨਾ ਖਰਚਾ ਹੋਇਆ ਵੀਰ ਜੀ?
ਹਾਂਜੀ ਹਾਂਜੀ,
ਇਹ ਝੂਮਰ ਵੀਰ ਜੀ ਹੈਗਾ ਆ, ਤੁਹਾਨੂੰ ਐਵੇਂ ਦੱਸੀਏ 15,000 ਰੁਪਏ ਦੇ ਲਾਗੇ ਪਾਸੇ ਸਾਨੂੰ ਮਿਲਿਆ ਜੀ।
ਅੱਛਾ ਜੀ, ਤਾਂ ਹੀ ਉਹ 2.5-3 ਲੱਖ ਖਰਚਾ ਆਉਂਦਾ ਜੀ।
ਹਾਂਜੀ, ਸਾਰਾ ਕੁਝ ਚੇਂਜ ਕਰਦਾ, ਕਲਰ ਵੀ ਚੇਂਜ ਕਰਦਾ ਵਾ ਸਭ ਕੁਝ।
ਇਹ ਟਰੈਲੀ ਪਰ ਤੁਸੀਂ?
ਇਹਦੇ ਵਿੱਚ ਸਪੀਕਰ ਵੀ ਆ ਝੂਮਰ ਦੇ।
ਅੱਛਾ ਜੀ, ਇਹ ਫਿਰ ਨਾ ਟਰੈਲੀ ਤੁਸੀਂ ਤਿਆਰ ਕਿੱਥੋਂ ਕਰਵਾਈ ਆ?
ਮਿਸਤਰੀ ਤੋਂ, ਲੋਕਲ ਮਿਸਤਰੀ ਤੋਂ ਹੀ।
ਅੱਛਾ ਜੀ, ਕਿਹੜੀ ਜਗ੍ਹਾ ਤੋਂ?
ਆਪਾਂ ਉੱਥੋਂ ਨੌਸ਼ਹਿਰਾ ਪੰਨੂਆਂ ਤੋਂ।
ਨੌਸ਼ਹਿਰੇ ਦੇ ਪਿੰਡ ਦਾ ਹੀ ਆ ਜੀ।
ਅੱਛਾ ਅੱਛਾ, ਇਹ ਤੁਹਾਡੇ ਜੇ ਸ਼ੌਂਕ ਕਿਵੇਂ ਜਾਗਿਆ?
ਸ਼ੌਂਕ ਇਦਾਂ ਹੀ ਤੇ ਜਿੱਦਾਂ ਤੁਹਾਨੂੰ ਪਤਾ ਕਈਆਂ ਨੂੰ ਵੱਖੋ ਵੱਖਰਾ ਸ਼ੌਂਕ ਆ ਸਾਰਿਆਂ ਨੌਜਵਾਨਾਂ ਦਾ। ਸਾਨੂੰ ਇਹ ਕਰੇਜ ਸੀ ਕਿ ਅਸੀਂ ਵੀ ਜਾਈਏ ਮੇਲੇ ਤੇ, ਟਰਾਲੀ ਤਿਆਰ ਕਰਕੇ ਖੜੀਏ, ਬਸ ਇਦਾਂ ਹੀ ਸਾਨੂੰ ਸ਼ੌਂਕ ਪਿਆ ਜੀ।
ਠੀਕ ਹੈ ਜੀ।
ਤੁਹਾਨੂੰ ਪਤਾ ਜੱਟਾਂ ਦੇ ਪੁੱਤਾਂ ਨੂੰ ਉਦਾਂ ਟਰੈਕਟਰ ਟਰਾਲੀ ਦਾ ਸ਼ੌਂਕ ਹੁੰਦਾ, ਤੇ ਇਹ ਜਿੰਨਾ ਚਿਰ ਆਪਾਂ ਸ਼ਿੰਗਾਰ ਕੇ ਨਾ ਰੱਖੀਏ ਉਹਨਾਂ ਟਾਈਮ ਜਾਂਦੇ ਨੇ ਨੀਂਦ ਨਹੀਂ ਆਉਂਦੀ ਚੱਜ ਦੀ।
ਕਿੰਨੇ ਦਿਨਾਂ ਤੋਂ ਆਏ ਹੋ ਵੀਰ ਜੀ ਤੁਸੀਂ ਇੱਥੇ?
ਸਾਨੂੰ ਟੋਟਲ 5 ਤਰੀਕ ਤੇ ਅਸੀਂ ਇੱਥੇ ਆਏ ਹਾਂ।
5 ਤਰੀਕ ਦੇ
ਅੱਛਾ ਜੀ, ਕਿੰਨੇ ਕਿਲੋਮੀਟਰ ਪੈ ਗਿਆ ਤੁਹਾਡੇ ਤੋਂ ਇਹ?
ਹਾਂਜੀ, ਹੱਲੇ ਵੀ ਅਸੀਂ 2-3 ਦਿਨ ਇੱਥੇ ਹੋਰ ਆ। ਸਾਨੂੰ ਪੈ ਹੀ ਜਾਂਦਾ ਆ 200 ਤੋਂ ਉੱਪਰ ਹੀ ਆ।
200 ਦੇ ਲਾਗੇ ਪਾਸੇ ਪਏ।
ਹਾਂਜੀ
ਹਾਂਜੀ, ਹੋਲੇ ਮਹੱਲੇ ਤੇ ਆਏ ਹੋ, ਪਰ ਅੱਜ ਤੁਸੀਂ ਇੱਥੇ ਮੱਥਾ ਵੀ ਟੇਕਿਆ ਹੋਣਾ ਤੇ ਘੋੜੇ ਘੋੜ ਦੌੜ ਵੀ ਦੇਖੀ ਹੋਣੀ ਆ,
ਹਾਂਜੀ, ਦਰਸ਼ਨ ਅਸੀਂ ਆਉਂਦਿਆਂ ਹੀ ਕਰ ਲਿਆ ਸੀਗਾ।
ਹਾਂਜੀ,
ਘੋੜਿਆਂ ਦੀ ਦੌੜਾਂ ਵੀ ਦੇਖੀ ਹੋਣੀ ਆ।
ਹਾਂਜੀ, ਸਾਰਾ ਕੁਝ ਅੱਜ ਅਸੀਂ ਹੋਲਾ ਮਹੱਲਾ ਵੀ ਖੇਡਿਆ ਸੀਗਾ, ਤੇ ਉਹ ਦਰਸ਼ਨ ਤੇ ਅਸੀਂ ਉਦੋਂ ਜਿੱਦਣ ਆਏ ਉਦੋਂ ਹੀ ਦਰਸ਼ਨ ਕਰ ਲਏ ਜਿੱਦਾਂ।
ਹਾਂਜੀ ਹਾਂਜੀ, ਬਹੁਤ ਚੰਗੀ ਗੱਲ ਹੈ ਜੀ। ਹਾਂਜੀ ਹਾਂਜੀ, ਆਹ ਦੇਖੋ ਜੀ, ਲੋਕਾਂ ਦੀ ਦਿੱਖ ਦਾ ਕਾਰਨ ਬਣੀ ਹੋਈ ਹੈ ਟਰੈਲੀ ਇਹ।
ਹਾਂਜੀ,
ਭੀੜ ਲੱਗਦੀ ਆ ਹੈ ਜੀ, ਭੀੜ ਲੱਗੀ ਹੋਈ ਹੈ, ਜਿਵੇਂ ਕਿ ਦੇਖ ਸਕਦੇ ਤੁਸੀਂ, ਲੋਕਾਂ ਦੀ ਦਿੱਖ ਦਾ ਕਾਰਨ
ਲਾਈਟਾਂ ਦੀਆਂ ਲਾਈਟਾਂ ਲੂਟਾਂ
ਰਹਿਣ ਦੋ, ਰਹਿਣ ਦੋ, ਰਹਿਣ
ਬਣੀ ਹੋਈ ਹੈ ਟਰੈਲੀ। ਦਿਲ ਕਰਦਾ ਦੇਖੀ ਜਾਈਏ ਵਾਰ-ਵਾਰ।
ਲਾ ਦੇਣਾ ਪਾਉਣਾ ਟਰਨ।
ਤੇ ਫੰਕਸ਼ਨ ਵੀ ਨਾ ਲੱਗਜਰੀ ਕਾਰ ਨਾਲੋਂ ਵਧੀਆ ਲੱਗਦੇ ਨੇ ਇਸ ਵਿੱਚ। ਹੈਂ, ਲਗਜ਼ਰੀਆਂ ਕਾਰਾਂ ਵੀ ਇਸ ਦੇ ਅੱਗੇ ਫਿੱਕੀਆਂ ਨੇ ਜੀ।
ਇਹਦੇ ਕਿਹੜੇ ਫਿੱਕੀਆਂ ਜੀ, ਫਿੱਕੀਆਂ, ਸਹੀ ਗੱਲ,
ਹਾਂਜੀ ਹਾਂ, ਇਹ ਜਿਹੜੇ ਜੱਟਾਂ ਦੇ ਪੁੱਤਾਂ ਦੇ ਸ਼ੌਂਕ ਇਹ ਵੱਖਰੇ ਹੁੰਦੇ ਨੇ ਹੈਂ ਜੀ।
ਸਹੀ ਸਹੀ ਗੱਲ, ਸਹੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਉਸੇ ਤਰ੍ਹਾਂ ਬਾਈ ਇਹਨੇ ਦੇਖੋ ਕੰਮ ਕਮਾਲ ਹੀ ਕਰੀ ਵੀ ਆ। ਦੇਖੋ
ਲਾ ਟਰੈਕਟਰ ਦਾ ਤਰਪਾਲ ਲਾ ਜਾ ਕੇ।
ਰਹਿਣ ਦੇ, ਉਹ ਪਾਈ ਤਰਪਾਲ ਪਾਈ ਮੀਂਹ ਦਾ।
ਆਪਾਂ ਨਾ ਸਕਰੀਨ ਨਜ਼ਦੀਕ ਕਰਕੇ ਦਿਖਾਉਂਦੇ ਆ।
ਆ ਜਾਓ ਅੰਦਰ ਆ ਜਾਓ, ਨਹੀਂ ਤੇ
ਉਹ ਨਹੀਂ, ਆਪਾਂ ਇੱਥੇ ਕਰ ਲਾਂਗੇ।
ਬਸ ਜਿਹਦੇ ਵਿੱਚੋਂ ਲਾ ਦੇ।
ਸੰਤਾਂ ਦੀ ਜਿਹੜੀ ਤਸਵੀਰ ਡਰਾਵੇ ਵੈਰੀ ਨੂੰ, ਸੰਤ ਭਿੰਡਰਾਂ ਵਾਲੇ ਜਰਨੈਲ ਸਿੰਘ ਜੀ।
ਝੂਮਰ ਕਿੱਡਾ ਸੋਹਣਾ ਲੱਗਣਾ।
ਇਹ ਸਭ ਕੁਝ ਕਰਦਾ, ਕਲਰ ਵੀ ਚੇਂਜ ਕਰਦਾ, ਰਿਮੋਟ ਹੋਣਾ ਇਹਦਾ ਇੱਥੇ।
ਹਾਂਜੀ ਹਾਂਜੀ, ਬਹੁਤ ਹੀ ਸੋਹਣੀਆਂ ਲਾਈਟਾਂ, ਡੈਕੋਰੇਸ਼ਨ, ਬਹੁਤ ਹੀ ਬਾ ਕਮਾਲ ਹੈ ਇਸ ਦੀ।
ਔਰ
ਵਾਹਿਗੁਰੂ ਜੀ ਕੀ ਫਤਿਹ। ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਆ ਜਾਓ ਆ ਜਾਓ ਆ ਜਾਓ, ਸੰਗਤ ਆ ਜਾਓ।
ਆ ਜਾਓ, ਚੜ੍ਹਦੀ ਕਲਾ, ਆ ਜਾਓ।
ਇਹ ਟਰੈਲੀ ਦੀਆਂ ਵਿਸ਼ੇਸ਼ਤਾ ਹੁੰਦੀਆਂ ਨੇ।
ਓਕੇ, ਆ ਜਾਓ, ਆ ਜਾਓ, ਆ ਜਾਓ।
ਆਪਣਾ ਰਿਮੋਟ
ਮੈਂ ਨਾ ਨਜ਼ਾਰਾ ਹੀ ਆ ਗਿਆ ਟਰੈਲੀ ਦੇਖ ਕੇ ਜੀ।
ਆ ਵੇਖੋ ਜੀ, ਰੰਗ ਰੁੰਗ ਸਭ ਕੁਝ ਚੇਂਜ ਹੁੰਦਾ।
ਅੱਛਾ ਜੀ, ਕਰਿਓ ਵੀਰ।
ਆ ਵੇਖੋ,
ਹਾਂਜੀ ਹਾਂ, ਬਹੁਤ ਫਰਕ ਪੈ ਰਿਹਾ ਜੀ, ਦੇਖ ਸਕਦੇ ਹੋ ਤੁਸੀਂ।
ਰਿਮੋਟ ਵਾਲਾ ਹੈ ਝੂਮਰ।
ਦੇਖ ਸਕਦੇ ਹੋ ਜਿਵੇਂ ਡਾਇਮੰਡ ਲਿਸ਼ਕਾ ਮਾਰਦਾ ਹੁੰਦਾ, ਕੋਈ ਨਹੀਂ ਤਸਵੀਰਾਂ ਹੁੰਦਾ ਜਿਵੇਂ ਕਿ ਉਸ ਤਰ੍ਹਾਂ।
ਬਾ ਕਮਾਲ ਆ। ਜਿਹੜੀ ਅੰਦਰ ਦੀ ਲੁੱਕ ਆ ਵੱਖਰੀ ਹੋਈ ਇਸ ਦੀ ਟਰੈਲੀ ਦੀ। ਦਿਲ ਕਰਦਾ ਦੇਖੀ ਜਾਈਏ।
ਆਹ ਸ਼ੀਸ਼ਾ ਵੀ ਸੈਂਸਰ ਵਾਲਾ ਜੀ, ਆਹ ਵੇਖੋ।
ਅੱਛਾ ਜੀ, ਆਹ ਦੇਖੋ, ਕਮਾਲ ਹੀ ਕਰੀ ਵੀ ਆ ਬਾਈਆਂ ਨੇ। ਸੈਂਸਰ ਸਿਸਟਮ ਆ ਜੀ ਇਹ।
ਆਹ ਉਂਗਲ ਟੱਚ ਕਰੋ।
ਹਾਂਜੀ ਹਾਂ, ਕਲਰ ਚੇਂਜ ਕਰਦਾ ਜੀ ਇਹ।
ਹਾਂ, ਕਲਰ ਇਹ ਵੀ ਚੇਂਜ ਕਰਦਾ।
ਕਲਰ ਵੀ ਚੇਂਜ ਕਰਦਾ ਤੇ ਬੰਦ ਵੀ ਹੁੰਦਾ ਇਸ ਦੇ ਨਾਲ, ਲਾਈਟ ਵੀ ਬੰਦ ਹੁੰਦੀ ਆ ਟੱਚ ਦੇ ਨਾਲ। ਇਹ ਵੀ ਸੀਸਾ ਮੇਰੇ ਹਿਸਾਬ ਨਾਲ 15,000 ਦੇ ਕਰੀਬ ਹੋਊਗਾ ਇਹ।
ਹਾਂਜੀ, ਹਾਂਜੀ।
ਤਾਂ ਹੀ ਉਹ 2.5-3 ਲੱਖ ਦਾ ਖਰਚਾ।
ਆਪਣਾ ਹੀ ਤਰਨ ਤਾਰਨ ਜੀ।
ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ।
ਆ ਵੀ ਲੱਗੀ ਜੇ ਬਾਬੇ
ਆਹ ਕਮਾਲ ਹੀ ਕਰੀ ਵੀ ਆ ਬਾਈਆਂ ਨੇ, ਦੇਖੋ ਕਿਵੇਂ ਚਮਕ ਆਉਂਦੀਆਂ ਨੇ ਟਰੈਲੀ ਦੇ ਵਿੱਚੋਂ। ਆਹ ਦੇਖੋ।
ਯੂਵੀ ਸ਼ੀਟਾਂ ਲੱਗੀਆਂ ਸਾਰੀਆਂ ਆੜੀਆਂ। ਇਹ ਕਿਸੇ ਨੇ ਵੀ ਨਹੀਂ ਲਵਾਇਆ ਅਜੇ, ਕਿਸੇ ਨੇ ਵੀ ਇਹਦੇ ਨਾਲ।
ਯੂਵੀ ਸ਼ੀਟਾਂ ਹਲੇ ਘਰਾਂ 'ਚ ਨਹੀਂ ਲੱਗਣੀਆਂ ਸਟਾਰਟ ਹੋਈਆਂ।
ਹਾਂਜੀ, ਜਿਵੇਂ ਨਾ ਗੋਲਡਨ ਦੀ ਪਰਤ ਚੜ੍ਹਾਈ ਹੁੰਦੀ ਆ, ਉਸ ਤਰ੍ਹਾਂ ਲੱਗਦੀ ਆ ਇਹ ਟਰੈਲੀ ਦੀ ਲੁੱਕ।
ਇਹ ਅਜੇ ਕਿਸੇ ਨੇ ਇਦਾਂ ਦੀ ਟਰਾਲੀ ਨਹੀਂ ਤਿਆਰ ਕੀਤੀ, ਨਹੀਂ ਯੂਵੀ ਸ਼ੀਟ ਲਾ ਕੇ ਜਿਹੜੀ ਅਸੀਂ ਕੀਤੀ ਆ।
ਹਾਂਜੀ ਹਾਂਜੀ, ਤਾਂ ਹੀ ਤਾਂ ਵੀਰੇ ਫਿਰ ਆਪਾਂ ਤੁਹਾਡੀ ਵੀਡੀਓ ਬਣਾ ਰਹੇ ਹਾਂ।
ਹਾਂਜੀ, ਇਹ ਅਜੇ ਘਰਾਂ 'ਚ ਲੱਗਣੀ ਸ਼ੁਰੂ ਹੋਈ।
ਧੰਨਵਾਦ ਜੀ, ਧੰਨਵਾਦ, ਬਹੁਤ ਤੁਹਾਡਾ ਧੰਨਵਾਦ।
ਅਸੀਂ ਵੀ ਸ਼ੌਂਕੀ ਆ ਚੀਜ਼ਾਂ ਦੇ। ਅਸੀਂ ਕਹਿੰਦੇ ਵੀ ਲੋਕਾਂ ਨੂੰ ਦਿਖਾਈਏ ਇਹ ਚੀਜ਼, ਸ਼ੌਂਕ ਜਾਗੇ ਸਾਡੇ ਵਿੱਚ, ਸਾਰਿਆਂ ਦੇ ਵਿੱਚ।
ਹਾਂ, ਨਸ਼ੇ ਛੱਡਣ, ਨਸ਼ਾ ਛੱਡ ਕੇ ਆਪਣਾ ਇੱਧਰ ਸ਼ੌਂਕ ਪਾਲਣ, ਇਹੋ ਜਿਹੇ ਸ਼ੌਂਕ ਪਾਲਣ।
ਹਾਂਜੀ ਹਾਂ, ਜੇ ਹੁਣ ਸਾਡੇ ਅੰਗਰੇਜ਼ੀ ਦੇਸਾਂ ਵਿਦੇਸਾਂ 'ਚ ਸਾਡੀ ਵੀਡੀਓ ਦੇਖਣਗੇ ਤਾਂ ਹੈਰਾਨ ਮੰਨਣਗੇ ਜੀ ਉਹ, ਹਨਾ ਜੀ?
ਸਹੀ ਗੱਲ ਹੈ।
ਆਹ ਦੇਖੋ ਟਰਾਲੀ ਭਰਾਵੋ।
ਖਿੱਚ ਦਾ ਕੇਂਦਰ ਬਣੀ ਹੈ ਜੀ।
ਆਹ ਦੇਖੋ ਕਿਆ ਗੱਲਬਾਤ ਆ ਨਾ, PB 46 ਨੌਸ਼ਹਿਰੀਏ।
ਨੌਸ਼ਹਿਰਾ ਜੀ।
ਨੌਸ਼ਹਿਰਾ।
ਹਾਂਜੀ।
ਪਿੰਡ ਨੌਸ਼ਹਿਰਾ ਹੈ ਜੀ।
ਨੌਸ਼ਹਿਰਾ ਪੰਨੂਆਂ।
ਨੌਸ਼ਹਿਰਾ ਪੰਨੂਆਂ।
ਹਾਂਜੀ, ਜ਼ਿਲ੍ਹਾ ਤਰਨਤਾਰਨ।
ਜਿੱਦਾਂ ਆਪਾਂ ਅੰਮ੍ਰਿਤਸਰ ਨੂੰ ਅੰਮ੍ਰਿਤਸਰੀਏ ਕਹਿ ਦਿੰਦੇ, ਇਦਾਂ ਹੀ ਨੌਸ਼ਹਿਰੇ ਨੂੰ ਨੌਸ਼ਹਿਰੀਆ ਲਿਖਿਆ।
ਹਾਂਜੀ ਹਾਂਜੀ, ਬਹੁਤ ਚੰਗਾ ਲੱਗਿਆ ਵੀਰ ਜੀ ਤੁਹਾਡੇ ਨਾਲ।
ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਦੇਖ ਸਕਦੇ ਹੋ, ਸਾਰੇ ਵੀਰ ਫੋਟੋ ਕਰਵਾਉਂਦੇ ਨੇ ਖੜ ਕੇ। ਲੋਕਾਂ ਦੀ ਦਿੱਖ ਦਾ ਕਾਰਨ ਬਣੀ ਹੋਈ ਹੈ, ਹੋਲੇ ਮਹੱਲੇ ਤੇ ਪਹੁੰਚੀ ਹੋਈ ਹੈ ਟਰੈਲੀ। ਤੇ ਆਪਾਂ ਇੱਥੇ ਵੀਡੀਓ ਲਾਉਂਦੇ ਆ ਸਮਾਪਤੀ, ਤੇ ਵੀਡੀਓ ਕਾਫੀ ਵੱਡੀ ਹੋ ਜਾਣੀ ਆ, ਗੱਲਾਂ ਦੇ ਜਜ਼ਬਾਤ ਹੁੰਦੇ ਨੇ ਕਾਫੀ ਜ਼ਿਆਦਾ। ਤੇ ਆਪਾਂ ਇੱਥੇ ਕਰਦੇ ਹਾਂ ਸਮਾਪਤ। ਤੇ ਆਪਣੇ ਚੈਨਲ ਨੂੰ ਕਰਿਓ ਜ਼ਰੂਰ ਸਬਸਕ੍ਰਾਈਬ, ਲਾਈਕ ਤੇ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਨਾ ਜੀ।